ਹਾਂਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇੱਥੇ ਪਹੁੰਚੇ ਹੋ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਫੋਟੋਆਂ ਕਰਵਾ ਰਹੀਆਂ ਨੇ ਜੀ ਕੇਕ ਦੇ ਨਾਲ।
ਮੇਰਾ ਸੁਖਵੰਤ ਸਿੰਘ ਨਾਮ ਆ ਜੀ। ਪਹਿਲਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਪੁਰਬ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਅੱਜ ਜਿਹੜਾ ਮੰਨੂ ਵੀਰ ਵੱਲੋਂ ਕੇਕ ਦਾ ਕੀਤਾ ਦਾ ਛੇ ਸੌ ਪਾਉਂਡ ਦਾ ਕੇਕ ਆ, ਔਰ ਇਹ ਕੇਕ ਜਿਹੜਾ ਕਿ ਅੰਮ੍ਰਿਤਸਰ ਦਾ ਇੱਕ ਖਿੱਚ ਦਾ ਕੇਂਦਰ ਹੁੰਦਾ, ਔਰ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕੇਕ ਨਾਲ ਸੈਲਫੀਆਂ ਔਰ ਫੋਟੋਆਂ। ਇਹ ਕੇਕ ਦੀ ਇੱਕ ਆ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ, ਇੱਕ ਪੰਜਾਹ ਪਾਉਂਡ ਤੋਂ ਸ਼ੁਰੂ ਹੋ ਕੇ ਤੇ ਅੱਜ ਛੇ ਸੌ ਪਾਉਂਡ ਤੱਕ ਹੋਇਆ। ਪਰ ਇਹ ਕੇਕ ਦੀ ਇੱਕ ਖਾਸੀਅਤ ਹੈ, ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ, ਇਹ ਨਗਰ ਕੀਰਤਨ ਦੇ ਰੂਪ 'ਚ ਲੈ ਕੇ ਜਾਣਾ। ਤੇ ਇੱਥੇ ਨ- ਗੱਤਕਾ ਸਾਹਿਬ, ਆਪਣੇ ਘੋੜੇ, ਹਾਥੀ, ਹੋਰ ਮਤਲਬ ਜਿਸ ਤਰ੍ਹਾਂ ਵੀ ਮਤਲਬ ਕਲਚਰ ਜੋ ਅੰਮ੍ਰਿਤਸਰ ਦਾ ਕਲਚਰ, ਹਾਂਜੀ, ਉਹਨਾਂ ਦੇ ਹਿਸਾਬ ਨਾਲ ਲੈ ਕੇ।
ਗੱਤਕਾ ਟੀਮਾਂ ਵੀ ਪਹੁੰਚੀਆਂ ਨੇ ਜੀ।
ਔਰ ਡਰਾਈ ਫਰੂਟ ਵਾਲਾ ਕੇਕ ਆ, ਬਹੁਤ ਆਸਥਾ ਵਾ ਕਿ ਸਾਡੀ ਤੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਅਸੀਂ ਦੇ ਸਕਦੇ, ਫਿਰ ਵੀ ਤਿਲ ਫੁੱਲ ਜੋ ਵੀ ਹੈ ਅਸੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਇਹ ਕਰਦਾ। ਔਰ ਵੇਖੋ ਤੁਸੀਂ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ। ਸ਼ਰਧਾ ਵਾ ਜਿਹਦੀ ਆਸਥਾ ਜਿਹਦੇ ਨਾਲ ਜੁੜੀ ਹੈ। ਲੰਗਰ ਬੜੇ ਤਰ੍ਹਾਂ ਦੇ ਅਨੇਕਾਂ ਹੀ ਲੰਗਰ ਲੱਗਦੇ ਆ, ਕੋਈ ਡਰਾਈ ਫਰੂਟ, ਜਿਹਦੀ ਸ਼ਰਧਾ ਜਿਸ ਤਰ੍ਹਾਂ ਉਸ ਤਰ੍ਹਾਂ ਤਰ੍ਹਾਂ ਦਾ। ਵੀਰ ਦੀ ਸ਼ਰਧਾ ਕੇਕ ਦੀ ਆ, ਕੇਕ ਦੀ ਸ਼ਰਧਾ, ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ।
ਠੀਕ ਹੈ ਜੀ। ਹਾਂਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਕੇਕ ਤਿਆਰ ਕੀਤਾ ਗਿਆ ਜੀ ਅੱਜ ਇੱਥੇ?
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਪਹਿਲਾਂ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਹੋਏ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਪੌਂਡ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌਂਡ ਤੱਕ ਕੇਕ ਦਾ ਤੁਸੀਂ ਪਹੁੰਚ ਚੁੱਕੇ ਹੋ?
ਇਹ ਕੇਕ ਜੀ ਅੱਜ ਛੇ ਸੌ ਪੌਂਡ ਦਾ ਤਿਆਰ ਕੀਤਾ ਗਿਆ, ਜੋ ਕਿ ਬਾਰਾਂ ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦੇ ਆ ਜੀ। ਇਹ ਕੇਕ ਆਪਾਂ ਪੰਜਾਹ ਪੌਂਡ ਤੋਂ ਸ਼ੁਰੂ ਕੀਤਾ ਸੀ, ਜੋ ਕਿ ਅੱਜ ਛੇ ਸੌ ਪੌਂਡ ਦਾ ਕੇਕ ਪਹੁੰ- ਪਹੁੰਚ ਗਿਆ ਜੀ। ਇਹ।
ਤਾਂ ਇਹਨੂੰ ਕਿੰਨੀ ਕੁ ਮਿਹਨਤ ਲੱਗਦੀ ਹੈ ਜੀ ਕੇਕ ਨੂੰ ਤਿਆਰ ਕਰਨ ਦੇ ਲਈ?
ਇਹ ਤਕਰੀਬਨ ਚਾਰ ਦਿਨ ਲੱਗਦੇ ਆ ਜੀ। ਸਪੈਸ਼ਲ ਜੰਮੂ ਤੋਂ ਕਾਰੀਗਰ ਆਉਂਦਾ, ਪਹਿਲਾਂ ਚਾਰ ਪੰਜ ਦਿਨ ਉਹ ਬੇਸ ਤਿਆਰ ਕਰਦਾ, ਫਿਰ ਅੱਜ ਖੀ ਅੱਜ ਦੇ ਦਿਨ ਆ ਕੇ ਫਿਰ ਉਹ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫਿਰ ਉਹ ਤਿਆਰ ਕਰਕੇ ਜਾਂਦਾ ਜੀ।
ਤਾਂ ਕਿੰਨੇ ਕੁ ਕਾਰੀਗਰ ਆਉਂਦੇ ਨੇ ਜੀ ਇਸ ਕੇਕ ਨੂੰ ਤਿਆਰ ਕਰਨ ਦੇ ਲਈ?
ਤਕਰੀਬਨ ਪੰਜ ਕਾਰੀਗਰ ਆਉਂਦੇ ਆ ਜੀ।
ਤੇ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਜੀ ਉਹਨਾਂ ਦੇ ਵੱਲੋਂ?
ਇਹਦੇ ਤੁਸੀਂ ਦੇਖ ਰਹੇ ਹੋ ਜੀ, ਡਰਾਈ ਫਰੂਟ ਪਾਇਆ ਗਿਆ ਜੀ, ਫਰੂਟ ਪਾਇਆ ਗਿਆ ਜੀ, ਚਾਕਲੇਟ, ਜੈਮਸ, ਅੰਗੂਰ, ਸਟ੍ਰਾਬੇਰੀ, ਕੀਵੀ, ਸੇਬ, ਸਭ ਕੁਝ ਪਾਇਆ। ਕੋਈ ਆਪਾਂ ਚੀਜ਼ ਇਹੋ ਜਿਹੀ ਛੱਡੀ ਨਹੀਂ ਜੀ ਜਿਹੜੀ ਇਹਦੇ 'ਚ ਨਹੀਂ ਪਈ ਹੋਈ ਹੈ।
ਤਾਂ ਸਪੈਸ਼ਲ ਕੇਕ ਤਿਆਰ ਕਰਵਾਇਆ ਜਾਂਦਾ ਜੀ?
ਹਾਂਜੀ ਹਾਂਜੀ ਸਪੈਸ਼ਲ ਕੇਕ ਤਿਆਰ ਹੈ ਜੀ।
ਤਾਂ ਇਹਨੂੰ ਖਿੱਚ ਦਾ ਕੇਂਦਰ ਵੀ ਕਿਹਾ ਜਾਂਦਾ ਜੀ।
ਇਹਨੂੰ ਪੂਰਾ ਖਿੱਚ ਦਾ ਕੇਂਦਰ ਕਿਹਾ ਜਾਂਦਾ ਜੀ। ਰਾਤੀ ਬਾਰਾਂ ਵਜੇ ਆਪਾਂ ਕੇਕ ਉੱਥੇ ਜਾ ਕੇ ਕੱਟਦੇ ਹਾਂ। ਬਸ ਹੁਣ ਇਹਦੀ ਦੇਖ ਰਹੇ ਹੋ ਕਿਵੇਂ ਸੰਗਤ ਆ ਗਈ ਹੈ ਜੀ। ਬਸ ਹੁਣ ਆਪਾਂ ਇਹ ਹਾਥੀ, ਊਂਠ, ਘੋੜੇ ਦੇ ਨਾਲ, ਗੱਤਕਾ ਪਾਰਟੀ ਦੇ ਨਾਲ ਆਪਾਂ ਕੇਕ ਟਰਾਲੀ ਤੇ ਲੈ ਕੇ ਜਾਵਾਂਗੇ, ਜੋ ਕਿ ਇਹ ਕੇਕ ਜੀ ਬੇਸਿਕਲੀ ਟਰਾਲੀ ਵਾਲਾ ਕੇਕ ਵੱਜਦਾ। ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਕਦੋਂ ਆਪਾਂ ਇੱਥੇ ਛਕਾਂਗੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਜਿਹੜਾ ਟਰਾਲੀ ਤੇ ਕੇਕ ਤੁਸੀਂ ਲੱਗ ਜਾਂਦੇ ਹੋ, ਆਉਣ ਵਾਲੇ ਸਮੇਂ ਵਿੱਚ ਹੋਰ ਵੱਡਾ ਕੇਕ ਕਰਵਾਇਆ ਜਾ ਰਿਹਾ ਜੀ।
ਮੈਂ ਕਿਹਾ ਜੀ ਬਾਬਾ ਜੀ ਸਿਰ ਤੇ ਇੰਝ ਹੀ ਆਸ਼ੀਰਵਾਦ ਦੇਣ ਜੀ। ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਹਾਂ, ਆਸ਼ੀਰਵਾਦ ਦੇਣ, ਆਪਾਂ ਦੋ ਟਰਾਲੀ ਤੇ ਲੈ ਕੇ ਜਾ ਰਹੇ ਹਾਂ।
ਤਾਂ ਸੰਗਤਾਂ ਦੇ ਵੱਲੋਂ ਕਿੰਨਾ ਕੁ ਪਿਆਰ ਦਿੱਤਾ ਜਾਂਦਾ ਜੀ?
ਮੈਂ ਕਿਹਾ ਜੀ ਇਹ ਮੇਰੇ ਇਕੱਲੇ ਦੀ ਕੁਛ ਨਹੀਂ ਹੈ ਜੀ, ਮੇਰੇ ਸਭ ਵੀਰਾਂ ਭੈਣਾਂ ਭਰਾਵਾਂ ਦਾ ਸੰਯੋਗ ਦੇ ਨਾਲ ਹੀ ਅੱਜ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ। ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਧ ਚੜ੍ਹ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ।
ਸੰਗਤਾਂ ਨੂੰ ਕੀ ਮੈਸੇਜ ਹੈ ਜੀ? ਆਉਣ ਵਾਲੇ ਸਮੇਂ ਦੇ ਵਿੱਚ ਬਾਹੂਵੰਡ ਸਾਹਿਬ ਸੰਗਤਾਂ ਨੇ ਜਾਣਾ ਜੀ।
ਸੰਗਤਾਂ ਨੂੰ ਇਹੀ ਹੈ ਜੀ ਕਿ ਗੁਰੂ ਦੇ ਲੜ ਲੱਗੋ ਜੀ, ਨਸ਼ੇ।
ਤੁਹਾਡੀ ਜੈ ਜੈਕਾਰ।
ਜੈ ਜੈਕਾਰ ਤੁਹਾਡੀ ਜੈ ਜੈ ਹੋ ਰਹੀ ਹੈ ਜੀ, ਤੁਹਾਡੀ ਜੈ ਜੈਕਾਰ ਹੋ ਰਹੀ ਹੈ ਜੀ, ਤੁਹਾਡੀ ਜੈ ਜੈਕਾਰ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆਏ। ਸਭ ਨੂੰ ਵਧਾਈ ਹੋਵੇ, ਬਾਬਾ ਦੀਪ ਸਿੰਘ ਜੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਿਓ।
ਹਾਂਜੀ ਹਾਂਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਖਿੱਚ ਦਾ ਕੇਂਦਰ ਬਣਿਆ ਜੀ ਕੇਕ?
ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਹਰ ਸਾਲ ਵੀਰ ਸੰਗਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅਸੀਂ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ। ਇਹ ਬਹੁਤ ਵਧੀਆ ਉਪਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ।
ਤਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ?
ਵਾਹਿਗੁਰੂ ਜੀ ਨੇ ਸੇਵਾ ਲਈ ਹੈ ਜੀ, ਉਹ ਨਿਭਾ ਰਹੇ ਆ, ਜਦੋਂ ਤੱਕ ਨਿਭਾਵਾਂਗੇ, ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ।
ਹਾਂ, ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਦੇ ਦਿਨ ਨੂੰ ਲੈ ਕੇ?
ਅੱਜ ਦੇ ਦਿਨ ਲੈ ਕੇ ਹੁਣੇ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ, ਘੋੜੇ, ਕਈ ਤਰ੍ਹਾਂ ਦੇ ਜਿਹੜੇ ਆਪਾਂ ਪਹਿਰਾਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ।
ਵੱਖਰੇ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਆ ਉਹ ਕੀਤਾ ਜਾਂਦਾ?
ਜੀ ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ?
ਜੀ ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਜ਼ਰੂਰ।
ਠੀਕ ਹੈ ਜੀ।